यो फिर शिरोमणी अकाली दल का प्रधान सुखबीर बादल इसने भी एक नवां सवाल खड़ा कर दिया। और यो कह रहा कहा ਵੀਰ ਜਿਹੜੀਆਂ यो ਲੋਕ ਸਭਾ ਕੇ ਵਿੱਚ ਈਵੀਐਮ ਮਸ਼ੀਨਾਂ ਲਾਈਆਂ ਵੀ ਤੇ ਨਾ, यो ਕਾ ਠੀਕ ਨਹੀਂ, ਹੈਕ ਕਰਨੇ ਕੇ ਦੋਸ਼ ਲਾਤੇ, ਕਹਾ ਵੀ ਇਹ ਮਸ਼ੀਨਾਂ ਕੀ ਨਿਆਇਕ ਜਾਂਚ ਕਰੋ, ਜਾਂਚ ਕੀ ਮੰਗ ਰੱਖਦੀ। ਔਰ ਸੁਖਬੀਰ ਬਾਦਲ ਥਮ ਜਾਣਾ ਨਾ, ਯੋ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ, ਯੋ ਕਹਿ ਰਿਹਾ ਕਹਾ ਵੀਰ ਚੋਣ ਕਮਿਸ਼ਨ ਸਿਰਫ ਪੰਜਾਬ ਕੇ ਵਿੱਚ ਨਹੀਂ ਕਹਾ ਦੇਸ਼ ਭਰ ਕੇ ਵਿੱਚ VOTING ਕੇ ਜਿਹੜੇ ਜਾਰੀ ਆਂਕੜਿਆਂ ਕੇ ਵਿੱਚ ਭਾਰੀ ਫਰਕ ਹੋਣੇ ਦਾ ਹਵਾਲਾ ਦੇਗਾ। ਬਾਦਲ ਕਹਿ ਰਿਹਾ ਕਹਾ ਵੀ ਸਿਰਫ ਪੰਜਾਬ 'ਚ ਬੇਮਿਸਾਲ ਰਹੱਸ ਕੀ ਗੱਲ ਨਹੀਂ ਹੈਗੀ, ਯੋ ਯੋ ਨਾ ਸੋਚੇ ਵੀ ਗੱਲਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਆ। ਵਹ ਕਹਿ ਰਿਹਾ ਵੀ ਚੋਣ ਕਮਿਸ਼ਨ ਨੇ ਕਹਾ ਜਾਰੀ ਆਂਕੜੇ ਕੇ ਮੁਤਾਬਕ ਪਹਿਲੇ ਔਰ ਅੰਤਮ ਆਂਕੜੇ ਕੇ ਵਿਚਾਲ ਦਾ ਫਰਕ ਜਿਹੜਾ ਬਾਰਾਂ ਪਰਸੈਂਟ ਦਿਖਾਇਆ ਔਰ ਜੇਤੂ ਔਰ ਹਾਰਨ ਵਾਲੇ ਉਮੀਦਵਾਰਾਂ ਦੇ ਵਿੱਚ ਹਾਰ ਔਰ ਜਿੱਤ ਦਾ ਜਿਹੜਾ ਆਂਕੜਾ ਕਿਤੇ ਜ਼ਿਆਦਾ ਦਿਖਾਇਆ। ਔਰ ਵਾਹ ਕਹਿ ਰਿਹਾ ਕਿ ਵੀ ਜਿੰਨਾ ਫਰਕ ਰਿਹਾ ਉਨੇ ਵੋਟਾਂ ਕਾ ਉਤਨੀਆਂ ਕਾ ਭਾਜਪਾ ਨੂੰ ਸੀਟਾਂ ਆ ਗਈਆਂ। ਕਹਾ ਇਹ ਦੱਸ ਵੀ ਕਿਆ ਹਿਸਾਬ ਕਿਤਾਬ ਬਣਾਇਆ ਇਹਨਾਂ ਨੇ। ਕਹਾ ਵੀ ਮੈਂ ਤਾਂ ਇਸਕੀ ਜਾਂਚ ਮੰਗਾ। ਪੰਜਾਬ ਕੀ ਗੱਲ ਕਰ ਰਿਹਾ, ਕਹਾ ਵੀ ਚੋਣ ਕਮਿਸ਼ਨ ਨੇ ਪਹਿਲਾ ਜਿਹੜਾ ਜਾਰੀ ਯੋ ਕਰੇ ਤੇ ਆਂਕੜੇ, ਕਹਾ ਵੀ ਫੇਰ ਕਹਾ ਜਾਰੀ ਕਰੇ ਅੰਤਮ ਆਂਕੜਿਆਂ ਕੇ ਵਿੱਚ ਮੈਂ ਛੇ ਪੁਆਇੰਟ ਚਾਰ ਫੀਸਦੀ ਫਰਕ। ਯੋ ਸਿਰਫ ਕਹਾ ਵੀ ਈਵੀਐਮ ਕੇ ਆਂਕੜੇ ਕੀ ਗੱਲ ਦੱਸ ਰਿਹਾ, ਕਹਾ ਵੀ ਉਹ ਕਮਾਲ ਕਰ ਰਿਹਾ, ਕਹਾ ਵੀ ਸੂਬੇ ਕੇ ਵਿੱਚ ਭਾਜਪਾ ਦਾ ਵੋਟ ਸ਼ੇਅਰ ਵੱਧ ਗਿਆ, ਕਹਿ ਰਿਹਾ ਦਸ ਅਠਾਰਾਂ ਪੁਆਇੰਟ ਛਪੰਜਾ ਫੀਸਦੀ ਹੋ ਗਿਆ। ਯੋ ਕਿਸ ਤਰ੍ਹਾਂ ਹੋ ਗਿਆ? ਔਰ ਵਾਹ ਕਹਿ ਰਿਹਾ ਕਹਾ ਵੀ ਇਸ ਤੇ ਅਹਿਮ ਗੱਲ ਤਾਂ ਯੋ ਵੀ ਚੋਣ ਕਮਿਸ਼ਨ ਨੇ ਪੱਚੀ ਮਈ ਨੂੰ ਸੁਪਰੀਮ ਕੋਰਟ ਦੇ ਵਿੱਚ ਮੈਂ ਜਾ ਕੇ ਕਿਹਾ ਵੀ ਈਵੀਐਮ ਮਸ਼ੀਨ ਕੀ ਗਿਣਤੀ ਕੇ ਵਿੱਚ ਕੋਈ ਫਰਕ ਕਾ ਆ ਹੀ ਨਹੀਂ ਸਕਦਾ, ਕਿਉਂਕਿ ਮਸ਼ੀਨਾਂ ਕੇ ਅੰਦਰ ਕਾ ਕੋਈ ਗੜਬੜ ਹੀ ਨਹੀਂ ਹੋ ਸਕਦੀ। ਇਹ ਪਤਾ ਨਹੀਂ ਵੀਰ ਕਿਹੜੀ ਤਾਰ ਢਿੱਲੀ ਰਹਿ ਗਈ, ਕਿਹੜੀ ਟਾਈਟ ਰਹਿ ਗਈ, ਸਮਝ ਨਹੀਂ ਆ ਰਹੀ ਵੀਰ। ਸੁਖਬੀਰ ਬਾਦਲ ਇਸ ਚੀਜ਼ ਲੇਗਾ ਬੜਾ ਚਿੰਤਾ ਵਾ ਔਰ ਕਾ ਸੁਪਰੀਮ ਕੋਰਟ ਕੇ ਵਿੱਚ ਚੋਣ ਕਮਿਸ਼ਨ ਕੇ ਦਾਅਵੇ ਕੇ ਹੈਰਾਨੀਜਨਕ ਨਾ ਮੰਨਣਯੋਗ ਕਰਾਰ ਦੇ ਦਿਆ। ਕਹਾ ਵੀ ਚੋਣ ਕਮਿਸ਼ਨ ਨੇ ਵੋਟ ਪ੍ਰਤੀਸ਼ਤ ਜਾਰੀ ਕਰੀ, ਪਰ ਕਿਹਾ ਕਹਾ ਵੀ ਇਤਨੇ ਘੱਟ ਸਮੇਂ ਕੇ ਵਿੱਚ ਮਾ ਅਸਲ ਗਿਣਤੀ ਨਹੀਂ ਦੱਸੀ ਜਾ ਸਕਦੀ। ਕਹਾ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਦੱਸਤੀ ਇਹਨਾਂ ਨੇ। ਅਰਬਾ ਕਹਿ ਰਿਹਾ ਕਿ ਵੀ ਅਸਲ ਮਾ ਆਂਕੜਿਆਂ ਕਾ ਪਤਾ ਹੀ ਨਹੀਂ ਕਹਾ, ਤਾਂ ਹੀ ਕਹਾ ਵੀ ਵੋਟ ਫੀਸਦੀ ਦਰ ਕੱਢਣੀ ਕਿਤੇ ਸੰਭਵ, ਔਰ ਜਦ ਤੁਹਾਨੂੰ ਆਂਕੜਿਆਂ ਦਾ ਪਤਾ ਹੀ ਨਹੀਂ ਕਾ ਵੋਟ ਫੀਸਦੀ ਦਾ ਫੈਸਲਾ ਕਿਸ ਤਰ੍ਹਾਂ ਹੋ ਸਕਾ। ਯੋ ਕਹਾ ਵੀ ਨਵੀਂ ਗਣਿਤ ਕੀ ਖੋਜ ਕਰ ਲਈ ਇਹਨਾਂ ਨੇ। ਕਹਾ ਭਈ ਯੋ ਜਿਹੜੀ ਚੀਜ਼ ਮੈਨੂੰ ਤਾਂ ਸਮਝ ਮਾ ਨਹੀਂ ਆ ਰਹੀ। ਇਹ ਬਾਪੂ ਪ੍ਰਕਾਸ਼ ਵਾਲਾ ਛੋਕਰਾ ਕਹਿ ਰਿਹਾ ਕਹਾ ਵੀ ਈਵੀਐਮ ਕੇ ਉੱਪਰ ਮੈਂ ਤਾਂ ਸਵਾਲ ਖੜੇ ਕਰਤੇ, ਇਸਕੀ ਜਾਂਚ ਕਰਾਓ ਵੀ ਪਤਾ ਨਹੀਂ ਵੀ ਤਾਰ ਢਿੱਲੀ ਰਹਿ ਗਈ, ਟਾਈਟ ਰਹਿ ਗਈ। ਪਰ ਯੋ ਬਾਤ ਹੈ ਵੀ ਚਲੋ ਜੇ ਈਵੀਐਮ ਗੜਬੜੀ ਦੀ, ਫਿਰ ਬਠਿੰਡੇ ਵਾਲੀ ਜਿਹੜੀ ਮਸ਼ੀਨਾਂ ਲਾਈਆਂ ਬਠਿੰਡੇ ਵਾਲੀਆਂ, ਚਲੋ ਫਿਰ ਰੱਬ ਦਾ ਲੱਖ ਲੱਖ ਸ਼ੁਕਰ ਵੀ ਉਹ ਆਹ ਮਸ਼ੀਨਾਂ ਠੀਕ ਲਾਤੀਆਂ ਇਹਨਾਂ ਨੇ। ਜੇ ਵਾਹ ਮਸ਼ੀਨਾਂ ਕੇ ਅੰਦਰ ਵੀ ਕੋਈ ਤਾਰ ਤੂਰ ਢਿੱਲੀ ਰਹਿ ਜਾਂਦੀ ਵੀਰ, ਇਹ ਤਾਂ ਕਹਿ ਲਓ ਵੀ ਬਠਿੰਡੇ ਵਾਲੀ ਸੀਟ ਵੀ ਨਿਕਲ ਗਈ ਤੀ ਇਹਨਾਂ ਦੇ ਹੱਥ ਤੇ।
ਇਹ ਤਾਂ ਸ਼ੁਕਰ ਮਨਾਓ ਵੀਰ, ਉੱਥੇ ਵਾਲੀ ਮਸ਼ੀਨ ਠੀਕ ਕੰਮ ਕਰ ਰਹੀ ਥੀ ਬਾਦਲ ਸਾਹਿਬ ਕੇ ਹਿਸਾਬ ਗੈਲ, ਨਹੀਂ ਪੈ ਗਿਆ ਤਾ ਪੰਗਾ। ਬਾਕੀ ਬਾਦਲ ਸਾਹਿਬ ਤਾਂ ਈਵੀਐਮ ਮਸ਼ੀਨਾਂ ਰੋ ਰਹੇ, ਥਾਰੇ ਬੰਦੇ ਆਪਣੇ ਜੋ ਥਾਨੂੰ ਪ੍ਰਧਾਨਗੀ ਵਾਲੀ ਕੁਰਸੀ ਤਾਰਨ ਤੇ ਫਿਰ ਰਹੇ, ਇਸਕਾ ਕੱਢੋ ਹੱਲ। ਈਵੀਐਮ ਮਸ਼ੀਨ ਵਾਲਾ ਰੌਲਾ ਪਾ ਕਾ ਥਾਮ ਨਾ ਬੰਦਿਆਂ ਦਾ ਦਿਮਾਗ ਡਾਇਵਰਟ ਨਾ ਕਰੋ। ਯੋ ਚਰਨਜੀਤ ਜਿਹੜਾ ਯੋ ਰਾਜਪੁਰੇ ਵਾਲਾ, ਯੋ ਦੇਖ ਲਓ ਚਿੱਠੀਆਂ ਕੱਢ ਰਿਹਾ ਗਾ, ਪ੍ਰਧਾਨ ਨੂੰ ਤਾਰੋ ਕੁਰਸੀ ਦੇ ਤਲੇ। ਔਰ ਉਧਰਲੇ ਪਾਸੇ ਵੀਰ यो क्या नाम इसका, यो क्या, यो चंदू बाजरा कह रहा, कहा ना इधर के रहे ना उधर के रहेगा, दस समझ में नहीं आ रही। और उधर यो मलूका कह रहा, कहा मेरे न्याणे नहीं मेरी सुनते, मैं क्या करा। और उधर ਵੀਰ ਮਲੂਕੇ ਕੀ ਥਮ ਸੁਣ ਲਿਓ। उसके बाद यो ढींडसा यो इसके टब्बर के ऊपर भी रौला खड़ा हो रहा। अरे यो इसका भी पता नहीं फिर केड़े पासे जावेगा केड़े पासे नहीं। चलो खैर, Ladda डिस्कशन के विच यो खबर बड़े कमाल की थारे वास्ते भेजी मैं। इब देखो अग्गा यो जांच होवेगी या नहीं होवेगी, यो तो आने वाला टाइम दसेगा ਵੀਰ। ਸਤਿ ਸ੍ਰੀ ਅਕਾਲ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਰ।